ਗੁਲਜ਼ਾਰ ਬਾਈ।
ਹਾਂਜੀ ਬਾਈ।
ਬਹੁਤ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਉਂਕਿ ਜਿੱਥੇ ਤੁਹਾਡੇ ਕਬੱਡੀ ਦੇ ਲੋਕ ਦੀਵਾਨੇ ਸੀ ਤੇ ਉੱਥੇ ਜਿਹੜੀ ਹੁਣ ਸ਼ੌਂਕ ਦੀ ਗੱਲ ਆ, ਇੱਕ ਸ਼ੌਂਕ ਕਬੂਤਰਬਾਜੀ ਦਾ।
ਹਾਂਜੀ ਹਾਂਜੀ।
ਤੇ ਇਹਦੇ ਵੀ ਲੋਕ ਦੀਵਾਨੇ ਆ, ਉਸਤਾਦ ਲੋਕ ਹੋ। ਤੇ ਅੱਜ ਦੇ ਇਹ ਪ੍ਰੋਗਰਾਮ ਦੀ ਕੀ ਲੋੜ ਪੈ ਗਈ?
ਲੋੜ ਪੈ ਗਈ ਜੀ, ਇੱਕ ਤਾਂ ਜੋ ਡਿੱਕਾ ਲਾਤਾ ਨਾ, ਲੱਗ ਗਿਆ ਸੀ ਪਹਿਲਾਂ ਵੀ ਇਹਨਾਂ ਨੇ ਪੇਟਾ ਵਾਲਿਆਂ ਨੇ ਦੇਤੀ ਸੀਗੀ, ਚਲੋ ਉਹ ਵਾਪਸ ਲੈ ਲਈ ਉਹਨਾਂ ਨੇ। ਧੰਨਵਾਦ ਕਰਦੇ ਹਾਂ ਜੀ ਖੁੱਡੀਆਂ ਸਾਹਿਬ ਦਾ ਤੇ ਇਹਦਾ ਐਮਪੀ ਸਾਹਿਬ ਦਾ, ਮੀਤ ਹੇਰ ਦਾ ਤੇ ਐਮਪੀ ਖਾਲਸਾ ਜੀ। ਤੇ ਇਹਨਾਂ ਨੇ ਖਾਲਸੇ ਨੇ ਮਿਲ ਕੇ ਖੁੱਡੀਆਂ ਸਾਹਿਬ ਨੂੰ ਕੀਤਾ ਤੇ ਉਹਨੇ ਕਰਕੇ ਉਹਦੇ ਖੋਲ੍ਹਤੀ। ਤੇ ਚਲੋ ਆਹ ਸਾਨੂੰ ਏਕਾ ਦਿਖਾਉਣਾ ਪਿਆ ਵੀ ਸਾਡੀ ਏਕਤਾ ਇੰਨੀ ਆ ਕਬੂਤਰਬਾਜ਼ਾਂ ਦੀ, ਵੀ ਇੰਨਾ ਏਕਾ ਵਾ ਸਾਡਾ ਵੀ ਸਾਡੀ ਕਾਲ ਤੇ ਹੁੰਦੇ ਆ।
ਸਾਰੇ ਹੀ ਇੱਥੇ ਆਏ ਆ, ਕਬੂਤਰਬਾਜ਼ ਵੀ, ਘੋੜਿਆਂ ਵਾਲੇ,
ਸਾਰੇ ਸ਼ੌਕੀਨ, ਸਾਰੇ ਸ਼ੌਕੀਨ ਆ।
ਜਿਹੜੇ ਜਾਨਵਰਾਂ ਨੂੰ, ਯਾਨੀ ਪੰਜਾਬੀਆਂ ਨੂੰ।
ਜਿੰਨੀਆਂ ਗੇਮਾਂ ਵਾ, ਘੋੜੇ ਆ, ਵੱਛੇ ਆ, ਸਭ ਗੱਲ ਗੇਮਾਂ ਵਾਲੇ ਬੰਦੇ ਸਾਰੇ ਇਕੱਠੇ ਹੋ ਗਏ ਇੱਥੇ। ਇੱਕ ਪਲੇਟਫਾਰਮ ਤੇ ਇਕੱਠੇ ਬਾਈ ਜਗਰੂਪ ਨੇ ਕੀਤੇ ਆ, ਹਨਾ। ਤੇ ਇਹ ਸਾਰੇ ਬੰਦੇ ਨਾਲ ਆਪੇ ਸਾਰੇ ਆਏ, ਕਿਸੇ ਨੂੰ ਕੋਈ ਲਿਆਂਦਾ ਨਹੀਂ, ਕੋਈ ਪੈਸਿਆਂ ਤੇ ਨਹੀਂ ਲਿਆਂਦਾ, ਕਿਸੇ ਨੂੰ ਖਰੀਦ ਕੇ ਨਹੀਂ ਲਿਆਂਦਾ, ਸਾਰੇ ਪਿਆਰ ਨਾਲ ਹੀ ਆਏ ਆ। ਜਿਹੜੇ ਸ਼ੌਂਕ ਰੱਖਦੇ ਆ ਕਬੂਤਰਬਾਜੀ ਦਾ ਨਾ, ਤੇ ਘੋੜਿਆਂ ਦਾ, ਕੁੱਤਿਆਂ ਦਾ, ਸਾਰੇ ਸ਼ੌਂਕ ਨੂੰ ਆਪੇ ਸ਼ੌਂਕ ਨੂੰ ਆਏ ਆ ਬੰਦੇ ਬਾਈ।
ਤੇ ਅੱਜ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਮੈਸੇਜ ਦੇਣਾ ਵੀ ਸਾਡੀਆਂ ਗੇਮਾਂ ਖੋਲ੍ਹੀਆਂ ਕੀਤੀਆਂ ਜਾਣ, ਵਿਰਾਸਤ ਖੇਡ ਆ ਸਾਡੀ, ਵੀ ਇਹ ਖੁੱਲ੍ਹਿਆ ਜਾਣ, ਸਾਨੂੰ ਡਿੱਕਾ ਨਾ ਲੱਗੇ ਕੋਈ ਵੀ।
ਵੀ ਸਾਡਾ ਵਿਧਾਨ ਸਭਾ ਦੇ ਵਿੱਚ
ਕਈ ਗਰਾਂ ਸਾਨੂੰ ਆ ਕੇ ਮੁਲਾਜ਼ਮ ਤੰਗ ਕਰਦੇ ਆ, ਕਈ ਗਰਾਂ ਵੀ ਇਹ ਬੰਦ ਆ, ਹਨਾ। ਇਹ ਮੈਸੇਜ ਦਿੱਤਾ ਜਾਵੇ, ਉੱਤੋਂ ਭਗਵੰਤ ਮਾਨ ਨੂੰ ਅਨਾਉਂਸ ਕਰਨਾ ਚਾਹੀਦਾ ਬਈ ਆਹ ਗੇਮਾਂ ਖੋਲ੍ਹ ਦੇ, ਇਹਨਾਂ ਨੂੰ ਤੰਗ ਨਾ ਕੀਤਾ ਜਾਵੇ ਕਬੂਤਰਬਾਜ਼ ਨਾਲ, ਵੱਛਿਆਂ ਵਾਲਿਆਂ ਨੂੰ, ਇਹਨਾਂ ਕੁੱਤਿਆਂ ਵਾਲਿਆਂ ਨੂੰ।
ਮੁੱਖ ਮੰਤਰੀ ਸਾਹਿਬ ਤਾਂ ਆਪ ਸਾਰੀਆਂ ਇਹ ਗੇਮਾਂ ਖੇਡਦੇ ਰਹੇ ਆ, ਕਿਉਂਕਿ ਮਿੱਟੀ ਨਾਲ ਜੁੜੇ ਹੋਏ ਆ।
ਤਾਂਹੀਓ ਤਾਂ ਉਹਨਾਂ ਨੇ ਛੇਤੀ ਖੋਲ੍ਹਤੀ ਜੀ।
ਅੱਛਾ, ਇਹ ਵੀ ਫਰਕ।
ਉਹ ਵੀ ਪਿੰਡਾਂ ਦੇ ਜੀ, ਫਿਰ ਮੰਨਦੇ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਸਰਕਾਰ ਦਾ, ਤੇ ਵੀ ਉਹਨਾਂ ਨੇ ਛੇਤੀ ਕਾਗਜ਼ ਵਾਪਸ ਲਏ ਆਪਦੇ। ਤੇ ਹਾਂ, ਧੰਨਵਾਦ ਆ ਸਰਕਾਰ ਦਾ ਮੌਜੂਦਾ ਦਾ।
ਅੱਛਾ, ਜਿਹੜੇ ਉਹ ਪੇਟਾ ਵਾਲਿਆਂ ਨੇ ਕੁਛ ਇਹੋ ਜਿਹੀਆਂ ਗੱਲਾਂ ਕੀਤੀਆਂ ਸੀ ਵੀ ਫੀਮ ਦਿੰਦੇ ਆ, ਜਿਨ੍ਹਾਂ ਨੂੰ ਕੋਈ ਪਤਾ ਨਹੀਂ ਹੈਗਾ।
ਹਾਂਜੀ।
ਕਿਉਂਕਿ ਗਾਹਾਂ ਪੁੱਛਣ ਵਾਲਿਆਂ ਨੂੰ ਵੀ ਨਹੀਂ ਪਤਾ ਹੁੰਦਾ, ਜਿਹੜੇ ਕਿਤਾਬੀ ਇਕੱਲੇ, ਕਿਉਂਕਿ ਜਿਹਦਾ ਗੂੰਗੇ ਦੀਆਂ ਰਮਜ਼ਾਂ ਗੂੰਗੇ ਦੀ ਮਾਂ ਹੀ ਜਾਣੇ।
ਹਾਂਜੀ।
ਜਿਹੜੀ ਕੁੱਖੋਂ ਮਾਂ ਨੇ ਬੱਚਾ ਨਹੀਂ ਜੰਮਿਆ, ਉਹਨੂੰ ਮਮਤਾ ਦਾ ਕੀ ਪਤਾ।
ਕੀ ਪਤਾ, ਹਾਂਜੀ।
ਹੁਣ ਜਿਹੜੇ ਉਹ ਕਹਿੰਦੇ ਆ ਕੇ ਜੀ ਆਹ ਕਰਦੇ ਆ, ਕੋਠਿਆਂ ਤੇ ਰਾੜਾਂ ਲੈ ਕੇ ਖੜ੍ਹ ਜਾਂਦੇ, ਜਿਹੜੀ ਉਹਨਾਂ ਨੇ ਮੇਨ ਆ ਵੀ ਇਹਨਾਂ ਨੂੰ ਤੰਗ ਕਰਦੇ ਆ, ਬਹਿਣ ਨਹੀਂ ਦਿੰਦੇ।
ਨਹੀਂ, ਝੂਠ ਆ ਜੀ, ਫਰ ਲੱਗਿਆ ਉਹਨੂੰ।
ਇਹ ਤਾਂ ਖੁੱਲ੍ਹਾ ਅਸਮਾਨ ਆ ਕਿੱਥੇ। ਹਾਂ।
ਫਰ ਉੱਡਣ ਵਾਲੀ ਚੀਜ਼ ਆ, ਉਹਨਾਂ ਨੂੰ ਛੱਡ ਦਿੰਦੇ ਆ, ਜਦੋਂ ਮਰਜ਼ੀ ਆ ਕੇ ਬਹਿ ਜਾਵੇ, ਭਲਾ 5 ਮਿੰਟਾਂ 'ਚ ਆ ਕੇ, ਚਾਹੇ 5 ਘੰਟਿਆਂ ਨੂੰ ਬੈਠੇ ਹੋ, ਤੇ ਉਹਦਾ ਤਾਂ ਕੋਈ ਡਿੱਕਾ ਹੀ ਨਹੀਂ, ਉਹਨਾਂ ਨੂੰ ਛੱਡ ਦੇਣਾ, ਉਹਨੇ ਬੈਠਾ ਰਿਹਾ, ਉੱਡ ਕੇ ਬਹਿਣਾ, ਆਪਦੀ ਮਰਜ਼ੀ ਨਾਲ ਬਹਿਣਾ।
ਕਿੰਨੇ ਕਲਾਕਾਰਾਂ ਨੇ ਕਬੂਤਰਬਾਜੀ ਦੀ, ਬੱਬੂ ਮਾਨ ਸਾਹਿਬ ਨੇ ਕਬੂਤਰਬਾਜੀ ਦੀ, ਹੋਰ ਕਿੰਨੇ ਕਲਾਕਾਰਾਂ ਨੇ ਕਬੂਤਰਬਾਜੀ ਦੀ।
ਹਾਂਜੀ। ਹਾਂਜੀ।
ਪਹਿਲਾਂ ਸੁਨੇਹੇ ਪੱਤਰ ਵੀ ਕਬੂਤਰ ਹੀ ਦਿੰਦੇ ਰਹੇ ਆ, ਮੁਹੱਬਤ ਦੀਆਂ ਚਿੱਠੀਆਂ, ਕੋਈ ਸੁੱਖ ਦੁੱਖ ਜੋ ਵੀ ਆ।
ਇਹ ਪਹਿਲਾਂ ਜੀ ਕਬੂਤਰਬਾਜੀ ਨਾ ਐਂ ਸਮਝਦੇ ਲੋਕ ਵੀ ਮਾੜੀ ਆ, ਵੀ ਇਹ ਬੱਕਰੀਆਂ ਭੇਡਾਂ ਵਾਲੇ ਰੱਖਦੇ ਆ ਕਬੂਤਰ। ਤੇ ਹੁਣ ਲੋਕਾਂ ਨੂੰ ਪਤਾ ਲੱਗਿਆ ਵੀ ਨਹੀਂ ਜੀ, ਇਹ ਤਾਂ ਸਾਰੇ ਪੰਜਾਬ ਨੂੰ ਸ਼ੌਂਕ ਆ ਕਬੂਤਰਬਾਜੀ ਦਾ।
ਨਹੀਂ, ਇਹ ਰਾਜੇ ਮਹਾਰਾਜੇ ਤੋਂ ਸ਼ੌਂਕ ਚੱਲਿਆ ਆਉਂਦਾ।
ਚੱਲਦਾ ਆਇਆ ਜੀ, ਹਾਂਜੀ। ਪਹਿਲੀ ਗੱਲ ਸਾਡੇ ਇਹ ਨਾ ਗੁਜਰਾਤ ਮਹਿਕਮੇ ਚ ਆਉਂਦੇ ਨਹੀਂ, ਇਹ ਪਾਲਤੂ ਜਾਨਵਰ ਆ, ਇਹ ਬਾਹਰ ਨਹੀਂ ਰਹਿ ਸਕਦੇ ਖੁੱਲ੍ਹੇ ਬੰਦੇ ਤੋਂ ਬਿਨਾਂ। ਬੰਦਾ ਦਾਣਾ ਪਾਣੀ, ਇਹ ਸਾਡੇ ਅਧੀਨ ਹੀ ਹੋ ਗਏ ਇਹ।
ਇਹ ਸੋਨੀ ਵੀਰ, ਜਦੋਂ ਕੋਈ ਰਾਜਨੇਤਾ ਆਉਂਦਾ, ਚਾਹੇ ਮੁੱਖ ਮੰਤਰੀ ਆ, ਪ੍ਰਧਾਨ ਮੰਤਰੀ ਆ, ਉਹਨਾਂ ਦੀ ਆਉਣ ਦੀ ਖੁਸ਼ੀ 'ਚ ਗੁਬਾਰੇ ਛੱਡੇ ਜਾਂਦੇ ਆ ਤੇ ਕਬੂਤਰ ਮੁਹੱਬਤ ਦੇ।
ਕਬੂਤਰ ਛੱਡੇ ਜਾਂਦੇ ਆ, ਹਾਂਜੀ।
ਹਾਂ, ਪਹਿਲਾਂ ਤੋਂ ਪਹਿਲਾਂ ਹਾਂਜੀ, ਪਹਿਲਾਂ ਪਹਿਲਾਂ ਹੀ।
ਸ਼ਾਂਤੀ ਦਾ ਪ੍ਰਤੀਕ ਨੇ ਜੀ।
ਤਦੇ ਹੀ ਛੱਡਦੇ ਆ।
ਹਾਂਜੀ।
ਆ ਜਿੰਨਾ ਇੱਥੇ ਮਤਲਬ ਆਪਣੀ ਦੁਨੀਆ ਪਬਲਿਕ ਖੜੀ ਆ, ਕਿਸੇ ਦਾ ਡੋਪ ਟੈਸਟ ਕਰ ਲੈਣ, ਕੋਈ ਨਸ਼ੇ ਵਾਲਾ ਬੰਦਾ ਕਿਵੇਂ ਨਸ਼ਾ ਦੇ ਦਾਂਗੇ?
ਨਸ਼ੇ ਵਾਲਾ ਨਹੀਂ, ਉਹ ਚਿੱਟਾ ਪੀਣ ਵਾਲੇ ਨਹੀਂ ਹੈਗੇ। ਨਸ਼ੇ ਕਬੂਤਰ ਨਾਲ, ਜੇ ਨਸ਼ਾ ਤੋਂ ਕਬੂਤਰ ਮਰ ਜੂ, ਗਰਮੀ ਦੇ ਵਿੱਚ ਨਸ਼ੇ ਵਾਲਾ ਕਿਵੇਂ ਉੱਡ ਜੂ ਜੀ? ਨਸ਼ੇ ਵਾਲਾ ਕਬੂਤਰ ਕਿਵੇਂ ਗਲ ਨਾ ਸੁੱਕੂ ਉਹਦਾ?
ਇੱਕ ਸਿੱਧਾ ਹਿਸਾਬ ਆ।
ਬੰਦਾ ਆਪ ਬੰਦਾ ਫੀਮ ਖਾ ਲਵੇ, ਉਹਦਾ ਮੂੰਹ ਸੁੱਕਦਾ ਰਹਿੰਦਾ ਵਾ।
ਬੀਪੀ ਵਧੂ ਉਹਦਾ ਨਾ, ਜੇ ਨਸ਼ਾ ਦੇਵਾਂਗੇ ਬੀਪੀ ਵਧੂਗਾ ਆਪਣੇ, ਤਾਂਹੀਓ ਚੱਕਰ ਬਣਨੇ ਆ। ਤੇ ਉੱਡਣਾ ਤਾਂ ਗਰਮੀ ਚ ਉਹਨੇ।
ਗਰਮੀ 'ਚ।
ਹਾਂ, ਗਰਮੀ ਦੇ ਵਿੱਚ ਨਹੀਂ ਨਸ਼ਾ ਲੱਗਦਾ ਕੋਈ। ਇਹ ਤਾਂ ਨਹੀਂ ਕਿਸੇ ਨੇ ਦੇਖ ਲਿਆ ਕੋਈ ਦੁਸਰ ਤੇ ਗੁੜ ਦਿੰਦਾ, ਉਹ ਕਾਲਾ ਹੁੰਦਾ, ਗੁੜ ਹੁੰਦਾ ਉਹ।
ਉਹ ਗੁੜ ਹੁੰਦਾ।
ਗੁੜ ਦੇ ਵਿੱਚ ਹੁੰਦਾ, ਉਹ ਕਿਸੇ ਨੇ ਦੇਖ ਲਿਆ ਕਿ ਫੀਮ ਆ ਇਹ।
ਗਲਤ ਇਨਫੋਰਮੇਸ਼ਨ।
ਹਾਂਜੀ ਹਾਂਜੀ, ਉਹਨਾਂ ਦਾ ਵੀ ਨਾ, ਉਹਦੇ ਨਾਲ ਕਿਸੇ ਨੇ ਗੁੜ ਕੱਢੀ ਖੜੇ ਸੀਗੇ, ਉਹ ਗੁੜ ਦਿੰਦੇ ਸੀਗੇ ਕਬੂਤਰ ਨੂੰ ਵੀ ਸਵੇਰੇ ਛੱਡਣਾ ਨੇ, ਕਿਉਂ ਉਹਦੇ ਨਾਲ ਪਾਣੀ ਵੱਧ ਪੀ ਲੈਂਦਾ ਕਬੂਤਰ ਗੁੜ ਨਾਲ।
ਕਿਉਂਕਿ ਹਜੇ ਸਵੇਰ ਦੇ 10 ਵੱਜਣੇ ਆ। ਇਹਨਾਂ ਨੇ ਬਾਕੀ ਮੈਨੇਜਮੈਂਟ ਨੇ ਸਾਰਾ ਅਰੇਂਜਮੈਂਟ, ਗੁਲਜ਼ਾਰ ਵੀਰ, ਸੋਨੀ ਵੀਰ, ਭਾਗ ਸਰ, ਬਰਾੜ ਸਾਹਿਬ, ਪੱਦੀ ਸਾਹਿਬ, ਸਰਪੰਚ ਸਾਹਿਬ, ਜਿਹੜੀ ਸਾਰੀ ਟੀਮ ਆ, ਸੋਨੀ ਵੀਰ, ਜੱਗਾ ਬਾਈ ਜੀ, ਉਸਤਾਦ ਜੀ, ਤੇ ਸਾਰੇ ਪ੍ਰਬੰਧਕ, ਬੈਲ ਗੱਡੀਆਂ ਵਾਲੇ, ਘੋੜਿਆਂ ਵਾਲੇ, ਕਬੂਤਰਬਾਜ਼, ਮੁਰਗੇ ਵਾਲੇ, ਜਿੰਨੇ ਵੀ ਪੰਜਾਬ ਦੇ ਵਿਰਾਸਤੀ ਖੇਡਾਂ ਨੇ, ਅੱਜ ਲੁਧਿਆਣਾ ਜ਼ਿਲ੍ਹਾ ਪਿੰਡ ਭਨੋੜਾਂ ਦੇ ਵਿੱਚ ਗਿਣਤੀ ਤੋਂ ਬਾਹਰ ਹੋ ਜਾਣੀ ਆ।
ਹਾਂਜੀ।
ਹੋ ਸਕਦਾ ਵੀ ਜਿੱਡੀ ਦੇਸ਼ ਦੇ ਪ੍ਰਧਾਨ ਮੰਤਰੀ ਦੀ ਰੈਲੀ ਹੁੰਦੀ ਆ, ਅੱਜ ਓਡਾ ਹੀ ਪ੍ਰੋਗਰਾਮ ਆਪ ਮੁਹਾਰੇ।
ਹਾਂਜੀ ਹਾਂਜੀ।
ਉਹ ਫਿੱਕੀ ਪੈ ਜੂ।
ਫਿੱਕੀ ਪੈ ਜੂ।
ਉਹ ਤਾਂ ਜੀ ਉਹਨਾਂ ਘੱਟ ਨਹੀਂ, ਉਹ ਜਿੰਨਾ ਉਹਨਾਂ ਨੇ ਲਿਆਂਦੇ ਹੁੰਦੇ ਬੰਦੇ, ਸਾਡੇ ਲਿਆਂਦੇ ਨਹੀਂ, ਆਪ ਆਏ ਆ।
ਇਹ ਤਾਂ ਆਪ ਸਮਾਨ
ਆਪਦੇ ਕੋਲੋਂ ਖਰਚਾ ਕਰਕੇ ਆਏ ਆ।
ਭਰ ਕੇ ਲਿਆਇਆ ਕੋਈ ਠੰਡਿਆਂ ਦਾ।
ਦੇਖੋ ਤੁਸੀਂ ਜਾ ਕੇ।
ਜਾ ਕੇ ਤੁਸੀਂ ਬੰਦੇ ਦੇਖੋ, ਕੋਈ ਅਸੀਂ ਕਿਸੇ ਨੂੰ ਨਹੀਂ, ਆਪਦੇ ਕੋਲੋਂ ਕਰਾਇਆ ਖਰਚਾ ਕਿ ਲੋਕਾਂ ਨੇ ਆਪ ਗੱਡੀਆਂ ਕਰਾਈਆਂ ਤੇ ਸਾਨੂੰ ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਸਾਨੂੰ ਬੱਸ ਕਰਾ ਦਿਓ, ਫਲਾਨਾ ਕਰਾ ਦਿਓ। ਅਸੀਂ ਛੇ ਬੱਸਾਂ ਕਰਾ ਕੇ ਦਿੱਤੀਆਂ ਇੱਧਰਲੇ ਸਾਈਡ, ਹਨਾ, ਉਹ ਅਸੀਂ ਉਹਨਾਂ ਨੇ ਕਿਹਾ ਨਹੀਂ, ਅਸੀਂ ਆਪਦੇ ਵੱਲੋਂ ਕਰਾ ਕੇ ਦਿੱਤੀਆਂ।
ਕਰਾ ਕੇ ਦਿੱਤੀਆਂ ਨੇ।
ਹਾਂਜੀ।
ਇਹ ਗੁਲਜ਼ਾਰ ਵੀਰ, ਸੋਨੀ ਵੀਰ, ਜਿਨ੍ਹਾਂ ਨੇ ਤੁਹਾਨੂੰ ਅੱਜ ਦੇ ਪ੍ਰੋਗਰਾਮ ਦੀ ਮੈਸੇਜ ਦਿੱਤੀ, ਸਟੇਜ ਤੇ ਕੰਟਰੋਲ ਰਹੂਗਾ?
ਹਾਂਜੀ ਹਾਂਜੀ ਹਾਂਜੀ, ਪੂਰਾ।
ਦੇਖੋ ਜੀ, ਪਬਲਿਕ ਨੇ ਰੱਖਣਾ।
ਸ਼ਾਂਤੀ ਆ।
ਇਹਨਾਂ ਦੇ
ਇੱਥੇ ਜਿੰਨੇ ਬੰਦੇ ਆਏ ਨਾ ਵੀਰੇ, ਆਪਣੇ ਆਪ ਨੂੰ ਸਾਰਿਆਂ ਨੂੰ ਇੱਕ ਦੂਜੇ ਨੂੰ ਤੁਸੀਂ ਸਾਂਭਣਾ ਸਾਰਿਆਂ ਨੂੰ, ਇਹ ਸਾਰਿਆਂ ਦਾ ਇਕੱਠ ਆਪਣਾ ਆਪਦਾ ਵਾ। ਕੋਈ ਹੁੱਲੜਬਾਜ਼ੀ ਨਾ ਮੇਰੇ ਭਰਾ ਕਰਿਓ, ਹਨਾ, ਸਾਰੇ ਬੰਦੇ ਆਪ ਸਾਂਭ ਕੇ ਰੱਖਿਓ ਸਾਰਿਆਂ ਨੂੰ ਇੱਕ ਦੂਜੇ
ਵੀਰ, ਆਪਾਂ ਤਾਂ ਇਹਨਾਂ ਨੂੰ ਪਬਲਿਕ ਨੂੰ ਓਏ ਵੀ ਨਹੀਂ ਕਹਿ ਸਕਦੇ, ਇਹਨਾਂ ਦੇ ਪੈਰਾਂ 'ਚ ਬਹਿ
ਇਹਨਾਂ ਦੇ ਪੈਰਾਂ।
ਹਾਂਜੀ।
ਤੇ ਉਧਰ ਵੀਰ ਚੀਨੇ ਹੋਣੀ ਲੱਗੇ ਹੋਏ ਆ।
ਹਾਂਜੀ।
ਤੇ ਸਾਰੇ
ਹਾਂਜੀ, ਹਾਂਜੀ।
ਰਿਕੁਐਸਟ ਆ ਵੀ ਜਾ ਕੇ ਜੇ ਬੈਠਾ
ਰੋਟੀ ਪਾਣੀ ਖਾ ਲਓ, ਰੋਟੀ ਪਾਣੀ ਖਾ ਖੂ ਕੇ ਤੁਸੀਂ ਸਾਰੇ ਆਪਾਂ ਇੱਥੇ ਮੂਹਰੇ ਹੋ ਜਾਓ, ਪਰ ਖੜਾ ਤਾਂ ਜਾਣਾ ਨਹੀਂ ਹੁਣ, ਬੰਦੇ ਹੋਰ ਆ ਜਾਣੇ ਆ, ਬੰਦੇ ਆਈ ਜਾਂਦੇ ਆ।
ਬਾਕੀ ਪੰਜਾਬ 'ਚ ਕਈ ਥਾਵਾਂ ਤੇ ਵਰਖਾ ਵੀ ਹੋ ਰਹੀ ਹੈ, ਪ੍ਰਮਾਤਮਾ ਦੀ ਇੱਥੇ ਕਿਰਪਾ ਵੀ ਹੈ।
ਇੱਥੇ ਵੀ ਹੋ ਜਾਵੇ ਤਾਂ ਵੀ ਕੋਈ ਚੱਕਰ
ਤਾਂ ਵੀ ਨਹੀਂ ਜਾਂਦੇ ਬੰਦੇ ਸਾਡੇ, ਇੱਥੇ ਹੀ ਨਹਾਉਣਗੇ।
ਇੱਥੇ ਹੀ ਨਹਾਵਾਂਗੇ।
ਹਾਂ।
ਹੋਰ ਦੱਸੋ।
ਕਿਉਂਕਿ ਇਹ ਤਾਂ ਨੇ ਇਸ ਜਿਹੜੀਆਂ ਪੰਜਾਬ ਦੀਆਂ ਵਿਰਾਸਤੀ ਖੇਡਾਂ, ਉਹਨਾਂ ਦੇ ਸੱਚੇ ਆਸ਼ਿਕ ਆ।
ਹਾਂਜੀ।
ਗੁਲਜ਼ਾਰ ਬਾਈ, ਤੂੰ ਸਾਨੂੰ ਮਿਕਸ ਜਿਹਾ ਵਿਚਾਲੇ ਆਸ਼ਕੀ ਤੇਰੀ ਪਾਸੇ ਹੋਰ ਵੀ ਚਲੀ ਜਾਂਦੀ ਆ।
ਵਿੱਕੀ ਬਾਈ, ਇੱਕ ਗੱਲ ਧਿਆਨ ਨਾਲ ਸੁਣੋ। ਦੇਖੋ, ਜੇ ਕਿਤੇ ਪੁਲਿਸ ਆ ਜਾਂਦੀ ਆ, ਹੁਣ ਸਾਡੇ ਵਰਗੇ ਤੇ ਡੰਡਾ ਮਾਰੇ,
ਹਾਂਜੀ।
ਸਹੀ ਗੱਲ ਆ।
ਤਾਂ ਸਾਡੇ ਜਵਾਕ ਵੀਡੀਓ ਦੇਖਣ ਬਾਹਰ ਬੈਠੇ, ਕੀ ਤੁਸੀਂ ਕੰਮ ਕਰਨ ਲੱਗੇ?
ਬੇਇੱਜ਼ਤੀ ਆਈ ਇੰਨੀ ਹੁੰਦੀ ਆ।
ਅਸੀਂ ਕਹਿੰਦੇ ਵੀ ਸਾਨੂੰ ਕੋਈ ਰੋਕ ਟੋਕ ਨਾ ਹੋਵੇ, ਨਾ ਹੀ ਅਸੀਂ ਕਿਸੇ ਪਿੰਡ ਜਾ ਕੇ ਇਹੋ ਜਿਹਾ ਕੋਈ ਗਲਤ ਕੰਮ ਕਰਦੇ ਆ ਵੀ ਜਿਹੜਾ ਕੋਈ ਸਾਨੂੰ ਲੋਕ ਮਾੜਾ ਕਹਿਣ।
ਮਾੜਾ ਕਹਿਣ।
ਭੈਣ ਮਾਤਾ ਕਹਿ ਕੇ ਚੜ੍ਹਦੇ ਆ ਜੇ ਕਿਸੇ ਦੇ ਕੋਠੇ ਤੇ ਚੜ੍ਹਦੇ ਆ।
ਕਬੂਤਰਬਾਜ਼ੀ ਦੀ ਅੱਖ ਅਸਮਾਨ ਚ ਹੁੰਦੀ ਆ, ਸਾਹਮਣੇ ਤਾਂ।
ਹਾਂ,
ਸਾਡੀ 50-60% ਵੋਟ ਆ ਸਾਡੀ, ਸਾਡੇ ਕਬੂਤਰਾਂ ਵਾਲਿਆਂ ਦੀ।
ਕਬੂਤਰਾਂ ਵਾਲਿਆਂ ਦੀ।
ਸਾਡੇ ਬੰਦੇ ਨਾਲ ਜੁੜੇ, ਕੱਲੇ ਕੱਲੇ ਬੰਦੇ ਨਾਲ, ਸਾਡੇ ਚਾਰ ਚਾਰ ਬੰਦੇ ਕੰਮ ਤੇ ਰੱਖੇ ਆ।
ਯਾਨੀ ਤਖਤਾ ਪਲਟਣ ਵਾਲੀ ਗੱਲ।
ਹਾਂਜੀ, ਚਾਰ ਚਾਰ ਬੰਦੇ ਸਾਡੇ ਕੰਮ ਤੇ ਰੱਖੇ ਆ, ਉਹਨਾਂ ਦੇ ਘਰ ਦੀਆਂ ਵੋਟਾਂ ਲਾ ਲਓ।
ਅੱਜ ਤਾਂ ਸਾਰਾ ਹੀ ਪੰਜਾਬ ਇਕੱਠਾ ਹੋ ਗਿਆ।
ਹਰੇਕ ਕਬੂਤਰ ਦੇ ਮਗਰ, ਬੰਦੇ ਦੇ ਮਗਰ, ਇੱਕ ਇੱਕ ਦੇ ਮਗਰ 200-200, 300-300 ਵੋਟ ਆ।
ਨਹੀਂ, ਐ ਤਾਂ ਤੁਹਾਡੇ ਮਗਰ ਵੱਧ ਵੀ, ਤੇਰੀਆਂ ਤਾਂ ਗੁਪਤ ਵੋਟਾਂ ਵੀ ਬਹੁਤ ਆ ਬਾਈ। ਇੱਥੇ ਵੀ ਇਹ ਹੱਸਿਆ ਬਸ।
ਨਹੀਂ,
ਗੁਪਤ ਤਾਂ ਕਾਹਦੀਆਂ?
ਹਾਂ।
ਸਾਰੀਆਂ ਸਾਹਮਣੇ ਹੀ ਆ।
ਨਹੀਂ, ਕੁਝ ਗੁਪਤ ਵੀ ਆ।
ਨਹੀਂ ਨਹੀਂ, ਉਹ ਤੇਰੀਆਂ ਵਾ। ਤੂੰ
ਚਲੋ ਹੁਣ।
ਕਿਉਂਕਿ ਹੁਣ ਹਾਸੇ ਮਜ਼ਾਕ ਦਾ ਸਮਾਂ ਨਹੀਂ। ਗੁਲਜ਼ਾਰ ਬਾਈ ਇਹਨਾਂ ਨੇ ਇੱਕ ਵਾਰੀ ਤਾੜੀਆਂ, ਮੈਂ ਹੁਣ ਸਾਰੇ ਸਟੇਜ ਤੇ ਚਲੇ ਚਲੋ।
ਹਾਂਜੀ, ਹਾਂਜੀ।
ਅੱਛਾ, ਅੱਛਾ, ਇੱਕ ਮਿੰਟ।
ਮੋਰ ਬਾਈ।
ਐਤਕੀ ਫੇਰ ਪੈਲਾਂ ਪਾਤੀਆਂ।
ਹਾਂ, ਪੂਰੀਆਂ।
ਵਧੀਆ।
ਆਓ ਬਾਈ, ਉਸਤਾਦ ਜੀ।
ਬਾਬਾ ਵੱਜਣ ਲੱਗ ਗਿਆ ਹੁਣ।
ਇਹਨਾਂ ਦਾ ਵੀ ਕੋਈ ਝਾੜਾ ਕਰ ਦਿਓ।
ਕਿੰਨਾ ਦਾ?
ਆਹ ਬਾਈ ਖੜੇ ਆ ਗੁਲਜ਼ਾਰ ਹੋਣੀ।
ਇਹਨਾਂ ਦਾ ਮੈਂ ਕੀ ਕਰਾਂ?
ਹਾਏ।
ਮੈਂ ਕੀ ਕਰਾਂ ਮੈਂ ਇਹਨਾਂ ਦਾ?
ਟਾਇਰ ਟੂਰ ਹੀ ਪੱਲੇ ਰਹਿ ਜਵੇ।
ਨਹੀਂ, ਬਥੇਰਾ ਕੁਛ ਐ।
ਅੱਛਾ, ਮੋਰ ਬਾਈ ਜੀ, ਅੱਜ ਕੀ ਲੋੜ ਪੈ ਗਈ ਆ ਇਕੱਠ ਕਰਨ ਦੀ?
ਇਕੱਠ ਦੀ ਹੁਣ ਸਾਰਿਆਂ ਨੂੰ ਪਤਾ ਹੀ ਹੈ, ਜੇ ਕਬੂਤਰਬਾਜ਼ੀ ਬੰਦ ਹੋਈ ਤਾਂ ਇਹ ਇਕੱਠ ਹੋਇਆ।
ਤਾਂ ਹੋਇਆ।
ਹਾਂ।
ਪਰ ਸਰਕਾਰ ਨੇ ਜਦੇ ਨੋਟੀਫਿਕੇਸ਼ਨ ਵਾਪਸ ਕਰਤਾ।
ਹਾਂ, ਵੋਟ ਬਹੁਤ ਹੈ ਕਬੂਤਰਾਂ ਵਾਲਿਆਂ ਦੀ।
ਕਬੂਤਰ ਵਾਲਿਆਂ ਦੀ।
ਕਬੂਤਰਾਂ ਵਾਲਿਆਂ ਦੀ ਵੋਟ ਬਹੁਤ ਹੈ।
ਅੱਛਾ।
ਬੰਦੇ ਬਹੁਤ ਜੁੜੇ ਆ, ਜਿਵੇਂ ਹੁਣ ਮੈਂ ਆ, ਮੇਰੇ ਨਾਲ 10 ਬੰਦੇ ਜੁੜੇ ਹੋਏ ਆ।
10 ਨਹੀਂ, ਤੁਹਾਡੇ ਨਾਲ ਤਾਂ 1000 ਤੇ 10,000।
10 ਜਿਹੜਾ ਨਾ ਮੈਂ ਰੁਜ਼ਗਾਰ ਤਨਖਾਹਾਂ ਤੇ ਰੱਖੇ ਆ ਮੇਰੇ ਨਾਲ, ਉਹਨਾਂ ਦਾ ਘਰ ਚੱਲਦਾ।
ਠੀਕ ਆ।
ਸਾਡੇ ਸਿਰੋਂ।
ਇੱਕ ਵਾਰੀ ਜੈਕਾਰਾ ਬੁਲਾ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਅੱਜ ਪੰਜਾਬ ਦੀ ਵਿਰਾਸਤ, ਕਿਉਂਕਿ ਸਾਰਾ ਮਾਹੌਲ ਇੱਥੇ ਬਣ ਚੱਲਿਆ ਵਾ, ਸਟੇਜ ਤੇ ਵੀ ਜਾਣਾ। ਮੋਰ ਬਾਈ, ਕੀ ਅੱਜ ਦਾ ਸੁਨੇਹਾ ਦੇਣਾ ਚਾਹੋਗੇ ਕਬੂਤਰਬਾਜ਼ੀ ਦੇ? ਪਰਦੇਸਾਂ 'ਚ ਵੀ ਬੈਠੇ ਆ ਤੇ ਇੱਥੇ ਵੀ ਬੈਠੇ ਆ, ਤੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਇਹੀ ਸੁਨੇਹਾ ਵੀ ਯਾਰ ਕਬੂਤਰਬਾਜ਼ੀ ਨੂੰ ਰੋਕਿਆ ਨਾ ਜਾਵੇ, ਆਹ ਪੁਲਿਸ ਤੰਗ ਕਰਦੀ ਹੈ, ਇਹ ਕੰਮ ਨਾ ਹੋਵੇ ਸਾਡੇ ਨਾਲ, ਤੇ ਕਬੂਤਰਬਾਜ਼ੀ ਖੁੱਲ੍ਹੀ ਡੁੱਲ੍ਹੀ ਚੱਲਣ ਦੇ।
ਖੁੱਲ੍ਹੀ ਡੁੱਲ੍ਹੀ।
ਹਾਂ, ਵਿਰਾਸਤੀ ਗੇਮਾਂ ਨੇ ਇਹ, ਹਾਂ, ਵਿਰਾਸਤੀ ਗੇਮਾਂ, ਇਹਦੇ 'ਚ ਕੋਈ ਸ਼ੱਕ ਨਹੀਂਗਾ।
ਬਾਕੀ ਵੀ ਵਿਰਾਸਤੀ ਗੇਮਾਂ ਸਾਰੀਆਂ ਚੱਲਣ।
ਨਸ਼ੇ ਤੋਂ ਜਿਹੜਾ ਕਬੂਤਰਬਾਜ਼ ਹੈ ਦੂਰ ਰਹਿੰਦਾ ਹੈ, ਕਿਉਂ ਆਹੀ ਨਸ਼ਾ, ਕਬੂਤਰਬਾਜ਼ੀ ਦਾ ਨਸ਼ਾ।
ਉਹਨੂੰ ਤਾਂ ਆਹੀ ਨਸ਼ਾ ਵਾ, ਕਬੂਤਰਬਾਜ਼ੀ ਦਾ। ਕਬੂਤਰਬਾਜ਼ੀ ਦਾ।
ਹਾਂ, ਉਹ ਠੀਕ ਹੈ।
ਤੇ ਆਹ 2025 ਬੱਲੇ ਬੱਲੇ ਰਿਹਾ।
ਜਮਾਂ ਬੱਲੇ ਬੱਲੇ।
ਜੇਠ ਹਾੜ।
Okay, okay.
ਗਾਹਾਂ ਗੱਲਾਂ ਬਾਤਾਂ ਕਰਦੇ ਆ। ਕਿੰਨੇ ਟਰੈਕਟਰ ਜਿੱਤ ਗਏ ਐਤਕੀ?
ਐਤਕੀ ਦੋ।
ਦੋ ਜਿੱਤੇ ਆ?
ਹਾਂ।
ਤੇ ਤੀਜੇ ਦੀ ਤਿਆਰੀ ਸੀਗੀ।
ਹਾਂ, ਚਲੋ ਕੋਈ ਗੱਲ ਨਹੀਂ।
ਚਲੋ, ਗੁਰੂ ਮਹਾਰਾਜ ਕਿਰਪਾ ਕਰੇ। ਤੇ ਹੁਣ ਆਪਾਂ ਸਾਰੇ ਸਟੇਜ ਤੇ ਚਲੇ ਚਲੋ। ਬਹੁਤ ਬਹੁਤ ਧੰਨਵਾਦ। ਇਹ ਸਾਰੇ ਉਸਤਾਦ ਲੋਕ ਆ।